ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ ਤੇ ਤੁਸੀਂ ਦੇਖ ਰਹੇ ਹੋ YouTube channel junction ਖੇਤੀਬਾੜੀ। ਕਣਕ ਦੀ ਫਸਲ ਦੇ ਵਿੱਚ ਯੂਰੀਆ ਖਾਦ ਜੇਕਰ ਆਪਾਂ ਸਹੀ ਤਰੀਕੇ ਦੇ ਨਾਲ ਵਰਤਦੇ ਹਾਂ ਤਾਂ ਘੱਟ ਮਾਤਰਾ ਦੇ ਵਿੱਚ ਯੂਰੀਆ ਖਾਦ ਵਰਤ ਕੇ ਵੀ ਆਪਾਂ ਨਾਈਟ੍ਰੋਜਨ ਤੱਤ ਦੀ ਜ਼ਰੂਰਤ ਪੂਰੀ ਕਰ ਸਕਦੇ ਹਾਂ। ਜੇਕਰ ਤਰੀਕਾ ਸਹੀ ਨਹੀਂ ਤਾਂ ਵੱਧ ਮਾਤਰਾ ਦੇ ਵਿੱਚ ਵਰਤਿਆ ਯੂਰੀਆ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਕਰਦਾ, ਸਗੋਂ ਫਸਲ ਦਾ ਨੁਕਸਾਨ ਹੋ ਜਾਂਦਾ। ਜੇਕਰ ਤਰੀਕਾ ਸਹੀ ਹੋਵੇ ਤਾਂ ਜਿਹੜੀ ਫਸਲ ਆਪਣੀ ਪੀਲੀ ਨਹੀਂ ਹੁੰਦੀ ਤੇ ਨਾ ਹੀ ਜਿਹੜੀ ਫਸਲ ਡੰਡੀ ਚੜ੍ਹਦੀ ਆ ਤੇ ਫਸਲ ਨਾਲ ਦੀ ਨਾਲ ਜਿਹੜੀ ਚੱਲਦੀ ਰਹਿੰਦੀ ਹੈ। ਤਾਂ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਜਿਹੜਾ ਯੂਰੀਆ ਆਪਾਂ ਕਿਸ ਤਰੀਕੇ ਦੇ ਨਾਲ ਵਰਤਣਾ ਤੇ ਕਿੰਨੀ ਮਾਤਰਾ ਦੇ ਵਿੱਚ ਆਪਾਂ ਵਰਤਣਾ ਅਤੇ ਕਿੰਨੇ ਦਿਨਾਂ ਦੇ ਵਿੱਚ ਕਣਕ ਦੇ ਵਿੱਚ ਆਪਾਂ ਇਹ ਪੂਰਾ ਕਰਨਾ। ਤਾਂ ਸਭ ਤੋਂ ਪਹਿਲਾਂ ਜੋ ਵੀ ਕਿਸਾਨ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਨਵੀਂ ਜਿਹੜੀ ਵੀਡੀਓ ਹੈ ਉਹਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ ਤੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਕਣਕ ਦੀ ਫਸਲ ਨੂੰ ਪਹਿਲਾ ਪਾਣੀ ਲਗਾਉਣ ਤੋਂ ਬਾਅਦ ਹੀ ਆਪਾਂ ਨੂੰ ਨਾਈਟ੍ਰੋਜਨ ਵਾਲੀ ਜਿਹੜੀ ਖਾਦ ਹੈ ਉਹਦੀ ਜ਼ਰੂਰਤ ਪੈ ਜਾਂਦੀ ਹੈ। ਆਪਾਂ ਨੂੰ ਯੂਰੀਆ ਜਾਂ ਤਾਂ ਪਹਿਲੇ ਪਾਣੀ ਤੋਂ ਪਹਿਲਾਂ ਪਾਉਣੀ ਪੈਂਦੀ ਹੈ ਜਾਂ ਫਿਰ ਪਾਣੀ ਲਗਾਉਣ ਤੋਂ ਬਾਅਦ ਜਦੋਂ ਜ਼ਮੀਨ ਆਪਣੀ ਬੱਤਰ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਰੰਤ ਹੀ ਆਪਾਂ ਨੂੰ ਯੂਰੀਆ ਪਾਉਣੀ ਪੈਂਦੀ ਹੈ, ਨਹੀਂ ਤਾਂ ਜਿਹੜੀ ਫਸਲ ਆਪਣੀ ਪੀਲੀ ਹੋ ਜਾਂਦੀ ਹੈ। ਰੇਤਲੇ ਖੇਤਾਂ ਦੇ ਵਿੱਚ ਜਿੱਥੇ ਪਾਣੀ ਜ਼ਿਆਦਾ ਟਾਈਮ ਖੇਤਾਂ ਦੇ ਵਿੱਚ ਨਹੀਂ ਖੜਦਾ, ਛੇਤੀ ਜੀਰ ਜਾਂਦਾ ਹੈ, ਉਹਨਾਂ ਖੇਤਾਂ ਦੇ ਵਿੱਚ ਯੂਰੀਆ ਜੇਕਰ ਆਪਾਂ ਪਾਣੀ ਲਗਾਉਣ ਤੋਂ ਬਾਅਦ ਵਰਤਦੇ ਹਾਂ ਤਾਂ ਜਿਹੜੇ ਰਿਜ਼ਲਟ ਜ਼ਿਆਦਾ ਵਧੀਆ ਮਿਲਦੇ ਨੇ, ਕਿਉਂਕਿ ਰੇਤਲੇ ਖੇਤਾਂ ਦੇ ਵਿੱਚ ਪਾਣੀ ਲੱਗਣ ਦੇ ਨਾਲ ਜਿਹੜਾ ਯੂਰੀਆ ਕਾਫੀ ਸਾਰਾ ਹਿੱਸਾ ਲੀਚ ਡਾਊਨ ਹੋ ਜਾਂਦਾ, ਹੇਠਾਂ ਜ਼ਮੀਨ ਦੇ ਵਿੱਚ ਚਲਿਆ ਜਾਂਦਾ। ਇਸ ਲਈ ਜੇਕਰ ਇਹਨਾਂ ਖੇਤਾਂ ਦੇ ਵਿੱਚ ਪਾਣੀ ਲਾਉਣ ਤੋਂ ਬਾਅਦ ਆਪਾਂ ਯੂਰੀਆ ਪਾਉਂਦੇ ਹਾਂ ਤਾਂ ਯੂਰੀਆ ਦਾ ਜਿਹੜਾ ਜ਼ਿਆਦਾ ਹਿੱਸਾ ਬੂਟਾ ਵਰਤੋਂ ਦੇ ਵਿੱਚ ਲੈ ਕੇ ਆਉਂਦਾ, ਜ਼ਿਆਦਾ ਤੋਂ ਜ਼ਿਆਦਾ ਉਹਨੂੰ ਵਰਤਦਾ, ਰੇ ਕਿਉਂਕਿ ਰੇਤਲੇ ਖੇਤਾਂ ਦੇ ਜ਼ਮੀਨ ਛੇਤੀ ਬੱਤਰ ਆ ਜਾਂਦੀ ਹੈ ਅਤੇ ਫਸਲ ਦਾ ਜਿਹੜਾ ਉੱਥੇ ਪੀਲੇ ਪੈਣ ਦਾ ਖਤਰਾ ਉਹ ਵੀ ਘੱਟ ਹੁੰਦਾ, ਫਸਲ ਆਪਣੀ ਪੀਲੀ ਨਹੀਂ ਹੁੰਦੀ। ਇਸ ਲਈ ਰੇਤਲੇ ਖੇਤਾਂ ਦੇ ਵਿੱਚ ਯੂਰੀਆ ਪਾਣੀ ਲਾਉਣ ਤੋਂ ਬਾਅਦ ਪਾਉਣ ਦੇ ਵਿੱਚ ਜ਼ਿਆਦਾ ਫਾਇਦੇਮੰਦ ਰਹਿੰਦਾ। ਰੇਤਲੇ ਖੇਤਾਂ 'ਚ ਯੂਰੀਆ ਘੱਟ ਤੋਂ ਘੱਟ ਚਾਰ ਕਿਸ਼ਤਾਂ ਦੇ ਵਿੱਚ ਰੇਤਲੇ ਖੇਤਾਂ 'ਚ ਪਾਉਣਾ ਚਾਹੀਦਾ। ਹਰ ਕਿਸ਼ਤ ਦੇ ਵਿੱਚ ਯੂਰੀਆ ਦੀ ਮਾਤਰਾ ਜਿਹੜੀ ਤੁਸੀਂ ਘਟਾ ਸਕਦੇ ਹੋ। ਯੂਰੀਆ ਆਪਾਂ ਓਨਾ ਹੀ ਰੱਖਣਾ ਜਿੰਨਾ ਪਾਉਂਦੇ ਹਾਂ, ਪਰ ਕਿਸ਼ਤਾਂ ਆਪਾਂ ਵੱਧ ਕਰ ਸਕਦੇ ਹਾਂ। ਇਹਦੇ ਨਾਲ ਕੀ ਹੈ, ਫਸਲ ਜਿਹੜੀ ਆਪਣੀ ਪੀਲੀ ਨਹੀਂ ਹੁੰਦੀ ਅਤੇ ਲਗਾਤਾਰ ਚੱਲਦੀ ਰਹਿੰਦੀ ਹੈ, ਕਿਉਂਕਿ ਉਹਨੂੰ ਲਗਾਤਾਰ ਨਾਈਟ੍ਰੋਜਨ ਮਿਲਦੀ ਹੈ। ਡਾਕਰ ਖੇਤਾਂ ਦੇ ਵਿੱਚ ਜਾਂ ਭਾਰੇ ਖੇਤਾਂ ਦੇ ਵਿੱਚ ਪਾਣੀ ਲਾਉਣ ਤੋਂ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਯੂਰੀਆ ਉਹ ਪਾਉਣਾ ਚਾਹੀਦਾ, ਕਿਉਂਕਿ ਭਾਰੇ ਖੇਤਾਂ ਦੇ ਵਿੱਚ ਜੇਕਰ ਪਾਣੀ ਲਾਉਣ ਤੋਂ ਬਾਅਦ ਯੂਰੀਆ ਖਾਦ ਆਪਾਂ ਵਰਤਾਂਗੇ ਤਾਂ ਫਸਲ ਆਪਣੀ ਪੀਲੀ ਪੈ ਸਕਦੀ ਹੈ, ਕਿਉਂਕਿ ਇਹਨਾਂ ਖੇਤਾਂ ਦੇ ਵਿੱਚ ਪਾਣੀ ਲਾਉਣ ਤੋਂ ਬਾਅਦ ਜਿਹੜੀ ਬੱਤਰ ਉਹ ਕਾਫੀ ਦਿਨ ਨਹੀਂ ਆਉਂਦੀ, ਕਾਫੀ ਦਿਨ ਲੱਗ ਜਾਂਦੇ ਨੇ। ਇਸ ਲਈ ਇਹਨਾਂ ਖੇਤਾਂ ਦੇ ਵਿੱਚ ਜਿਹੜਾ ਯੂਰੀਆ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਹੀ ਪਾਉਣ ਦੇ ਵਿੱਚ ਫਾਇਦੇਮੰਦ ਰਹਿੰਦਾ। ਦੂਸਰਾ, ਭਾਰੇ ਖੇਤਾਂ ਦੇ ਵਿੱਚ ਲੀਚ ਡਾਊਨ ਵੀ ਰੇਤਲੇ ਖੇਤਾਂ ਦੇ ਮੁਕਾਬਲੇ ਘੱਟ ਹੁੰਦੀ ਆ। ਯੂਰੀਏ ਦੀ ਜਿਹੜੀ ਦੂਸਰੀ ਕਿਸ਼ਤ ਜਦੋਂ ਆਪਾਂ ਜ਼ਮੀਨ ਆਪਣੀ ਬੱਤਰ ਆ ਜਾਂਦੀ ਆ ਉਸ ਵੇਲੇ ਪਾ ਦੇਣੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਦਸ ਦਿਨ ਬਾਅਦ ਤੀਸਰੀ ਕਿਸ਼ਤ ਆਪਾਂ ਪਾ ਸਕਦੇ ਹਾਂ। ਇਸੇ ਤਰ੍ਹਾਂ ਉਸ ਤੋਂ ਅਗਲੇ ਦਸ ਦਿਨ ਬਾਅਦ ਆਪਾਂ ਚੌਥੀ ਵੀ ਕਿਸ਼ਤ ਪਾ ਸਕਦੇ ਹਾਂ। ਜੇਕਰ ਆਪਾਂ ਡਾਕਰ ਖੇਤਾਂ ਦੇ ਵਿੱਚ ਪਾਣੀ ਅਗੇਤਾ ਸ਼ੁਰੂ ਕਰ ਦਿੰਦੇ ਹਾਂ, ਮੰਨ ਲਓ ਆਪਾਂ ਪੱਚੀ ਦਿਨ ਤੇ ਹੀ ਪਾਣੀ ਸ਼ੁਰੂ ਕਰ ਦਿੰਦੇ ਹਾਂ, ਤਾਂ ਜਿਹੜਾ ਯੂਰੀਆ ਦੀ ਕਿਸ਼ਤ ਆਪਾਂ ਨੂੰ ਇੱਥੇ ਇੱਕ ਵਧਾ ਦੇਣੀ ਚਾਹੀਦੀ ਹੈ, ਚਾਰ ਕਿਸ਼ਤਾਂ 'ਚ ਪਾਉਣਾ ਚਾਹੀਦਾ, ਕਿਉਂਕਿ ਜੇਕਰ ਆਪਾਂ ਸਮੇਂ ਤੋਂ ਪਹਿਲਾਂ ਯੂਰੀਆ ਖਾਦ ਪੂਰੀ ਕਰ ਦਈਏ ਤਾਂ ਫਸਲ ਪੀਲੀ ਰਹਿ ਜਾਂਦੀ ਆ ਤੇ ਕਈ ਵਾਰ ਬੂਟਾ ਜਿਹੜਾ ਉਹ ਪੂਰਾ ਬੂਟਾ ਵਾਧਾ ਵੀ ਨਹੀਂ ਹੁੰਦਾ। ਇਸ ਲਈ ਇੱਕ ਕਿਸ਼ਤ ਵੱਧ ਕਰਕੇ ਯੂਰੀਆ ਪਾਉਣ ਦੇ ਨਾਲ ਯੂਰੀਏ ਦੀ ਜਿਹੜੀ ਵੇਸਟੇਜ ਆ ਉਹ ਵੀ ਘਟਦੀ ਹੈ ਅਤੇ ਫਸਲ ਨੂੰ ਨਾਈਟ੍ਰੋਜਨ ਜਿਹੜੀ ਹੈ ਉਹ ਲੰਮੇ ਸਮੇਂ ਲਈ ਮਿਲਦੀ ਰਹਿੰਦੀ ਆ। ਹੁਣ ਆਪਾਂ ਯੂਰੀਏ ਦੀ ਮਾਤਰਾ ਦੇ ਬਾਰੇ ਗੱਲਬਾਤ ਕਰਦੇ ਹਾਂ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜਿਹੜਾ ਯੂਰੀਏ ਦੀ ਮਾਤਰਾ ਇੱਕ ਕਿੱਲੇ ਦੇ ਵਾਸਤੇ ਜੇ ਆਪਾਂ ਗੱਲ ਕਰੀਏ ਤਾਂ ਨੱਬੇ ਕਿਲੋ ਯੂਰੀਏ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਪਰ ਕਿਸਾਨਾਂ ਦੀ ਗੱਲ, ਕਿਸਾਨ ਚਾਰ ਚਾਰ ਗੱਟੇ ਤੱਕ ਇੱਕ ਕਿੱਲੇ ਦੇ ਵਿੱਚ ਵਰਤ ਰਹੇ ਨੇ। ਜ਼ਰੂਰਤ ਨਾਲੋਂ ਜ਼ਿਆਦਾ ਜਿਹੜਾ ਨਾਈਟ੍ਰੋਜਨ ਵਰਤਣ ਦੇ ਨਾਲ ਝਾੜ ਦੇ ਵਿੱਚ ਕੋਈ ਖਾਸ ਜਿਹੜਾ ਵਾਧਾ ਨਹੀਂ ਹੁੰਦਾ, ਸਗੋਂ ਕਈ ਵਾਰੀ ਨੁਕਸਾਨ ਹੋ ਜਾਂਦਾ। ਕਈ ਵਾਰ ਤਾਂ ਜ਼ਮੀਨ ਜਿਹੜੇ ਜ਼ਿਮੀਂਦਾਰ ਆਪਣੇ ਯੂਰੀਆ ਇੰਨਾ ਜ਼ਿਆਦਾ ਵਰਤਦੇ ਨੇ ਤੇ ਉੱਪਰੋਂ ਫਿਰ ਜਦੋਂ ਉਹਦੀ ਹਾਈਟ ਵੱਧ ਜਾਂਦੀ ਆ, ਫਿਰ ਹਾਈਟ ਘਟਾਉਣ ਦੇ ਲਈ ਗਰੋਥ ਰੈਗੂਲੇਟਰ ਦੀ ਵਰਤੋਂ ਵੀ ਕਰਦੇ ਨੇ। ਇਸ ਲਈ ਦੋਵੇਂ ਪਾਸਿਓਂ ਆਪਣਾ ਆਰਥਿਕ ਨੁਕਸਾਨ ਹੁੰਦਾ। ਪਹਿਲਾਂ ਤਾਂ ਜ਼ਰੂਰਤ ਨਾਲੋਂ ਵੱਧ ਯੂਰੀਆ ਵਰਤਦੇ ਹਾਂ, ਫਿਰ ਹਾਈਟ ਨੂੰ ਕੰਟਰੋਲ ਕਰਨ ਦੇ ਲਈ, ਘਟਾਉਣ ਦੇ ਲਈ ਗਰੋਥ ਰੈਗੂਲੇਟਰ, ਜਿਵੇਂ ਆਪਣੇ ਕੋਲੇ ਲਿਹੋਸਿਨ ਵਰਗੀਆਂ ਹੈਗੀਆਂ ਉਹ ਗਰੋਥ ਰੈਗੂਲੇਟਰ ਨੇ, ਉਹ ਲਿਹੋਸਿਨ ਦੀ ਸਪਰੇਅ ਕਰਦੇ ਹਾਂ ਤਾਂ ਕਿ ਗਰੋਥ ਕੰਟਰੋਲ ਹੋ ਜਾਵੇ। ਤਾਂ ਦੋਵੇਂ ਪਾਸੇ ਨੁਕਸਾਨ ਹੁੰਦਾ। ਯੂਨੀਵਰਸਿਟੀ ਦੀ ਸਿਫਾਰਸ਼ ਅਨੁਸਾਰ ਨੱਬੇ ਕਿਲੋ ਯੂਰੀਏ ਨਾਲ ਤਾਂ ਤਕਰੀਬਨ ਮੇਰਾ ਖਿਆਲ ਆ ਕਿਸਾਨ ਸਾਰਦੇ ਨਹੀਂ। ਇਸ ਲਈ ਜੇਕਰ ਆਪਾਂ ਚਾਰ ਕਿਸ਼ਤਾਂ ਦੇ ਵਿੱਚ ਯੂਰੀਆ ਵਰਤਣਾ ਤਾਂ ਇੱਕ ਸੌ ਵੀਹ ਕਿਲੋ ਯੂਰੀਏ ਨਾਲ ਬਹੁਤ ਵਧੀਆ ਫਸਲ ਆਪਣੀ ਹੋ ਜਾਂਦੀ ਹੈ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਜ਼ਿਮੀਂਦਾਰ ਤਾਂ ਡੇਢ ਸੌ ਕਿਲੋ ਤੋਂ ਵੀ ਉੱਪਰ ਤੱਕ ਲੈ ਜਾਂਦੇ ਨੇ, ਕਿਉਂਕਿ ਪੰਜ ਪੰਜ ਗੱਟੇ ਵੀ ਪਾਈ ਜਾਂਦੇ ਨੇ। ਤੀਹ ਕਿਲੋ ਯੂਰੀਆ ਜੇ ਇੱਕ ਵਾਰ ਆਪਾਂ ਇੱਕ ਕਿਸ਼ਤ ਦੇ ਵਿੱਚ ਪਾ ਦਈਏ ਤਾਂ ਵਾਧੂ ਰਹਿੰਦਾ। ਇਹਦੇ ਨਾਲ ਨਾ ਤਾਂ ਕੋਈ ਜ਼ਿਆਦਾ ਆਪਣੀ ਲੀਚ ਡਾਊਨ ਹੁੰਦੀ ਆ ਤੇ ਨਾ ਹੀ ਬਹੁਤਾ ਜਿਹੜਾ ਹਵਾ ਦੇ ਵਿੱਚ ਕੋਈ ਜ਼ਿਆਦਾ ਨੁਕਸਾਨ ਹੁੰਦਾ, ਤੇ ਵਰਤੋਂਯੋਗ ਨਾਈਟ੍ਰੋਜਨ ਬੂਟੇ ਨੂੰ ਮਿਲਦੀ ਰਹਿੰਦੀ ਹੈ। ਤੇ ਇਸ ਕਰਕੇ ਚਾਰ ਕਿਸ਼ਤਾਂ ਦੇ ਵਿੱਚ ਆਪਾਂ ਇੱਕ ਸੌ ਵੀਹ ਕਿਲੋ ਯੂਰੀਆ ਫਸਲ ਨੂੰ ਦੇ ਸਕਦੇ ਹਾਂ। ਬਹੁਤ ਵਧੀਆ ਇਹਦੇ ਨਾਲ ਰਿਜ਼ਲਟ ਮਿਲਣਗੇ, ਜਿਹਦੇ ਨਾਲ ਫਸਲ ਆ ਜਿਹੜੀ ਉਹ ਵੀ ਆਪਣੀ ਹਰੀ ਭਰੀ ਰਹੂਗੀ ਤੇ ਖਰਚਾ ਵੀ ਉਸੇ ਹਿਸਾਬ ਨਾਲ ਹੁੰਦਾ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ। ਹੁਣ ਵੀ ਯੂਰੀਆ ਖਾਦ ਆਪਾਂ ਪਾਉਣੀ ਕਿੰਨੇ ਸਮੇਂ 'ਚ ਆ, ਪੂਰੀ ਕਦੋਂ ਤੱਕ ਕਰਨੀ ਹੈ, ਇਹ ਤਾਂ ਇਹ ਗੱਲ ਜ਼ਿਆਦਾ ਜਿਹੜਾ ਕਿਸਮਾਂ 'ਤੇ ਤੇ ਖੇਤ ਦੀ ਹਾਲਤ ਤੇ ਬਿਜਾਈ ਦੇ ਸਮੇਂ ਦੇ ਉੱਤੇ ਜ਼ਿਆਦਾ ਨਿਰਭਰ ਕਰਦਾ। ਜੇਕਰ ਆਪਣੇ ਖੇਤਾਂ ਦੇ ਵਿੱਚ ਆਪਾਂ ਲੰਮੇ ਸਮੇਂ ਵਾਲੀ ਕਿਸਮ ਦੀ ਬਿਜਾਈ ਕੀਤੀ ਹੈ ਤਾਂ ਪਚਵੰਜਾ ਦਿਨ ਜਾਂ ਉਸ ਤੋਂ ਵੀ ਅੱਗੇ ਦਿਨ ਤੱਕ ਆਪਾਂ ਯੂਰੀਆ ਵਰਤ ਸਕਦੇ ਹਾਂ। ਇਹਦੇ ਨਾਲ ਜਿਹੜੀ ਫਸਲ ਆਪਣੀ ਡੰਡੀ ਚੜ੍ਹਨ ਦੀ ਪ੍ਰੋਬਲਮ ਨਹੀਂ ਆਉਂਦੀ। ਜਦੋਂ ਕਿਸਮਾਂ ਥੋੜ੍ਹੀਆਂ ਘੱਟ ਸਮੇਂ ਵਾਲੀਆਂ ਆਪਾਂ ਵਰਤ ਰਹੇ ਹਾਂ, ਥੋੜ੍ਹੇ ਸਮੇਂ ਦੀਆਂ ਕਿਸਮਾਂ ਨੇ, ਤਾਂ ਉੱਥੇ ਯੂਰੀਆ ਫਿਰ ਪੰਤਾਲੀ ਦਿਨ ਦੇ ਲਗਭਗ ਆਪਾਂ ਨੂੰ ਪੂਰਾ ਕਰਨਾ ਪਊਗਾ, ਕਿਉਂਕਿ ਜਿਹੜੀਆਂ ਕਿਸਮਾਂ ਸਮਾਂ ਘੱਟ ਲੈਂਦੀਆਂ ਨੇ ਇਹਨਾਂ ਦੇ ਲਈ ਉਹਨਾਂ ਨੂੰ ਯੂਰੀਆ ਵੀ ਥੋੜ੍ਹੇ ਸਮੇਂ ਦੇ ਵਿੱਚ ਹੀ ਆਪਾਂ ਨੂੰ ਪੂਰੀ ਕਰਨੀ ਪਊਗੀ। ਬਾਕੀ ਆਪਾਂ ਨੂੰ ਮੌਸਮ ਦੇ ਹਿਸਾਬ ਦੇ ਨਾਲ ਵੀ ਤੈਅ ਕਰਨਾ ਪੈਂਦਾ ਕਿ ਫਸਲ ਕਦੋਂ ਤੱਕ ਯੂਰੀਆ ਮੰਗਦੀ ਹੈ। ਖੇਤੀ ਹੈ ਜਿਹੜੀ ਹਮੇਸ਼ਾ ਲਕੀਰ ਤੇ ਫਕੀਰ ਹੋ ਕੇ ਨਹੀਂ ਚੱਲਦੀ, ਇਹ ਮੌਕੇ ਦੇ ਹਿਸਾਬ ਦੇ ਮੁਤਾਬਕ ਕਈ ਵਾਰ ਆਪਾਂ ਨੂੰ ਫੈਸਲੇ ਕਰਨੇ ਪੈਂਦੇ ਨੇ, ਕਈ ਵਾਰੀ ਫੈਸਲੇ ਬਦਲੀ ਕਰਨੇ ਪੈਂਦੇ ਨੇ, ਕਈ ਵਾਰੀ ਮੌਕੇ ਤੇ ਹੀ ਫੈਸਲਾ ਆਪਾਂ ਨੂੰ ਲੈਣਾ ਪੈਂਦਾ। ਤਾਂ ਵੀ ਦੋਸਤੋ, ਰੇਤਲੇ ਖੇਤਾਂ ਦੇ ਵਿੱਚ ਯੂਰੀਆ ਆਪਾਂ ਪਾਣੀ ਤੋਂ ਬਾਅਦ ਪਾਉਣ ਦੇ ਵਿੱਚ ਫਾਇਦੇਮੰਦ ਰਹਿੰਦਾ ਅਤੇ ਬਰਾਬਰ ਬਰਾਬਰ ਦੀਆਂ ਚਾਰ ਕਿਸ਼ਤਾਂ ਦੇ ਵਿੱਚ ਪਾਉਣ ਦੇ ਵਿੱਚ ਫਾਇਦਾ। ਇਸੇ ਤਰ੍ਹਾਂ ਡਾਕਰ ਖੇਤਾਂ ਦੇ ਵਿੱਚ ਜਾਂ ਭਾਰੇ ਖੇਤਾਂ ਦੇ ਵਿੱਚ ਯੂਰੀਆ ਪਾਣੀ ਤੋਂ ਪਾਣੀ ਦੇ ਅੱਗੇ ਪਾਉਣ ਦੇ ਵਿੱਚ ਫਾਇਦਾ ਰਹਿੰਦਾ। ਅਤੇ ਜੇਕਰ ਪਾਣੀ ਆਪਾਂ ਪੱਚੀ ਦਿਨ ਤੇ ਲਾ ਰਹੇ ਹਾਂ ਡਾਕਰ ਖੇਤਾਂ 'ਚ, ਜਾਂ ਜਿਹੜੀ ਇਹ ਯੂਰੀਏ ਦੀਆਂ ਕਿਸ਼ਤਾਂ ਉਹ ਵਧਾ ਦੇਣੀਆਂ ਚਾਹੀਦੀਆਂ ਨੇ। ਕਿ ਯੂਰੀਆ ਉਨਾ ਹੀ ਪਾਉਣਾ, ਵੰਡ ਕੇ ਯੂਰੀਆ ਪਾ ਦਿਓ, ਇੱਕ ਜਾਂ ਦੋ ਕਿਸ਼ਤਾਂ ਉਹਦੀਆਂ ਵੱਧ ਕਰ ਦਿਓ। ਯੂਰੀਆ ਦੀ ਆਖਰੀ ਕਿਸ਼ਤ ਜਿਹੜੀ ਸਮੇਂ ਦੇ ਹਿਸਾਬ ਨਾਲ ਜੇਕਰ ਲੰਮੇ ਸਮੇਂ ਵਾਲੀਆਂ ਕਿਸਮਾਂ ਹੈਗੀਆਂ ਆਪਣੇ ਕੋਲੇ ਤਾਂ ਪਚਵੰਜਾ ਸੱਠ ਦਿਨ ਤੱਕ ਵੀ ਆਪਾਂ ਯੂਰੀਆ ਪਾ ਸਕਦੇ ਹਾਂ। ਜੇਕਰ ਵੀ ਥੋੜ੍ਹੇ ਸਮੇਂ ਦੀਆਂ ਕਿਸਮਾਂ ਆਪਾਂ ਵਰਤ ਰਹੇ ਹਾਂ, ਕਿਸਮ ਘੱਟ ਸਮਾਂ ਲੈ ਰਹੀ ਹੈ, ਤਾਂ ਪੰਤਾਲੀ ਕੁ ਦਿਨ ਤੱਕ ਯੂਰੀਆ ਆਪਾਂ ਨੂੰ ਪੂਰਾ ਕਰ ਦੇਣਾ ਚਾਹੀਦਾ। ਯੂਰੀਆ ਦੀ ਮਾਤਰਾ ਵਧਾਉਣ ਦੀ ਥਾਂ ਤੇ ਯੂਰੀਆ ਵੱਧ ਕਿਸ਼ਤਾਂ ਦੇ ਵਿੱਚ ਵੰਡ ਕੇ ਪਾਉਣ ਦੇ ਵਿੱਚ ਹਮੇਸ਼ਾ ਹੀ ਫਾਇਦੇਮੰਦ ਰਹਿੰਦਾ। ਇਹਦੇ ਨਾਲ ਕੀ ਹੈ, ਯੂਰੀਆ ਦੀ ਵੇਸਟੇਜ ਨਹੀਂ ਹੁੰਦੀ, ਨਾ ਹੀ ਜ਼ਮੀਨ ਦੇ ਵਿੱਚ ਯੂਰੀਆ ਜਾਂਦਾ ਤੇ ਨਾ ਹੀ ਹਵਾ ਦੇ ਵਿੱਚ ਜ਼ਿਆਦਾ ਉੱਡ ਕੇ ਆਪਣਾ ਖਰਾਬ ਹੁੰਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵਾਲਾ ਜਿਹੜਾ ਬਟਨ ਉਹਨੂੰ ਜ਼ਰੂਰ ਪ੍ਰੈਸ ਕਰ ਦਿਓ ਤੇ ਨਾਲ ਹੀ ਦੂਸਰੇ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਦੋਸਤਾਂ ਤੱਕ ਜਾਣਕਾਰੀ ਪਹੁੰਚ ਸਕੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।